ਗੁਰਮੁਖ ਪਿਆਰਿਓ, ਸਤਿਗੁਰਾਂ ਦੀ ਮੁਬਾਰਕ ਬਾਣੀ ਦੇ ਵਿੱਚ ਥਾਂ ਥਾਂ ਦੇ ਉੱਤੇ ਸਾਨੂੰ ਸੇਧ ਦਿੱਤੀ ਕਿ ਐ ਗੁਰਮੁਖ ਪਿਆਰਿਆ, ਆ ਭਈ ਪ੍ਰਾਪਤ ਮਾਨੁਖ ਦੇਵਰੀਆ, ਗੋਬਿੰਦ ਮਿਲਣ ਕੀ ਇਹੋ ਤੇਰੀ ਬਰੀਆ। ਅਸੀਂ ਰੋਜ਼ ਸ਼ਾਮਾਂ ਨੂੰ ਸਤਿਗੁਰਾਂ ਦੀ ਬਾਣੀ ਪੜ੍ਹਦੇ ਹਾਂ, ਤੇ ਜਦੋਂ ਅਸੀਂ ਸ਼ਾਮ ਨੂੰ ਸਤਿਗੁਰਾਂ ਦੀ ਬਾਣੀ ਪੜ੍ਹਦੇ ਹਾਂ ਨਾ, ਤੇ ਪਿਆਰਿਓ ਉੱਥੇ ਅਸੀਂ ਸੌ ਦਰ ਪੜ੍ਹਦੇ ਹਾਂ। ਸੌ ਦਰ ਤੋਂ ਬਾਅਦ ਅਸੀਂ ਹੌਲੀ ਹੌਲੀ ਸਾਰੀ ਬਾਣੀ ਪੜ੍ਹਦੇ ਪੜ੍ਹਦੇ ਤੇ ਜਦੋਂ ਲਾਸਟ ਤੇ ਜਾਂਦੇ ਹਾਂ ਨਾ, ਤੇ ਉੱਥੇ ਮੇਰੇ ਸਤਿਗੁਰੂ ਪਾਤਸ਼ਾਹ ਜੀ ਕਿਹਾ, ਭਈ ਪ੍ਰਾਪਤ ਮਾਨੁਖ ਦੇਵਰੀਆ। ਆ ਸਾਨੂੰ ਮਨੁੱਖਾ ਜਨਮ ਮਿਲਿਆ, ਇਹ ਕਿੰਨਿਆਂ ਨੂੰ ਮਿਲਿਆ? ਇਹ ਜਿੰਨੇ ਜਾਣੇ ਆਏ ਆ ਗੁਰਮੁਖ ਪਿਆਰੇ, ਸਾਨੂੰ ਸਾਰਿਆਂ ਨੂੰ ਮਨੁੱਖਾ ਜਨਮ ਮਿਲਿਆ, ਤੇ ਇਸ ਜਨਮ ਦੇ ਵਿੱਚ ਅਸੀਂ ਆਪਣਾ ਜੀਵਨ ਬਣਾਉਣਾ। ਇਸੇ ਜਨਮ ਦੇ ਵਿੱਚ ਗੁਰਮੁਖ ਪਿਆਰਿਓ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੇ ਨਾਲ ਜੁੜ ਜਾਣ। ਬੜੇ ਕਹਿ ਦੇਣਗੇ ਵੀ ਜਿਨ੍ਹਾਂ ਕੋਲੇ ਗੁਰੂ ਗ੍ਰੰਥ ਹੈ ਨਹੀਂ ਜੀ ਉਹ ਕੀ ਕਰਨਗੇ। ਤੇ ਮੈਂ ਇੱਕ ਬੇਨਤੀ ਕਰਾਂ, ਆਪਾਂ ਸਾਰੇ ਜਾਣੇ ਅੱਡੋ ਅੱਡੀ ਲਾ ਦੀਆਂ ਕਿਤਾਬਾਂ ਪੜ੍ਹਦੇ ਹਾਂ ਤੇ ਵਕੀਲ ਬਣ ਜਾਂਦੇ ਹਾਂ। ਇਸੇ ਤਰ੍ਹਾਂ ਗੁਰਮੁਖ ਪਿਆਰਿਓ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਕੋਈ ਮਰਜ਼ੀ ਪੜ੍ਹ ਸਕਦਾ। ਆ ਹੁਣ ਜਦੋਂ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਆਊਗਾ ਨਾ ਅੰਮ੍ਰਿਤਸਰ ਸਾਹਿਬ, ਤੇ ਤੁਸੀਂ ਵੇਖਿਓ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਅਮਰੀਕਾ ਤੋਂ ਇੱਕ ਜਥਾ ਆਉਂਦਾ ਹੈ, ਉਹ ਤੰਤੀ ਸਾਜ਼ਾਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਕੀਰਤਨ ਕਰਦਾ ਹੈ ਤੇ ਉਹ ਬਾਣੀ ਦੇ ਨਾਲ ਜੁੜਦਾ। ਵੇਖੋ ਕਿੱਥੋਂ ਆਉਂਦੇ ਨੇ, ਤੇ ਅਸੀਂ ਆਪਣੇ ਘਰ ਤੋਂ ਚੱਲ ਕੇ ਇੱਥੇ ਆ ਕੇ ਧੰਨਵਾਦ ਨਹੀਂ ਕਰ ਸਕਦੇ, ਆਸ਼ੀਰਵਾਦ ਨਹੀਂ ਪ੍ਰਾਪਤ ਕਰ ਸਕਦੇ। ਸਾਡੇ ਕੋਲੇ ਅਸੀਂ ਕਦੋਂ ਆਉਣਾ ਹੈ? ਜਦੋਂ ਕੋਈ ਏਦਾਂ ਦਾ ਕੋਈ ਸਮਾਗਮ ਆ ਜਾਂਦਾ ਬਸ ਉਦੋਂ ਆ ਜਾਂਦੇ ਹਾਂ। ਉਦੋਂ ਵੀ ਇਸ ਤਰੀਕੇ ਨਾਲ ਆਉਣੇ ਹੈ ਵੀ ਚਲੋ ਯਾਰ ਕਿਤੇ ਘਰ ਵਾਲੇ ਸਾਡੇ ਨਾਲ ਨਾਰਾਜ਼ ਨਾ ਹੋ ਜਾਣ। ਮੈਂ ਬੇਨਤੀ ਕਰਦਾ ਸੀ, ਜਿਸ ਦਿਨ ਬਾਣੀ ਦੇ ਨਾਲ ਕਿਸੇ ਗੁਰਸਿੱਖ ਨੇ ਪ੍ਰੇਮ ਪਾ ਲਿਆ, ਗੁਰੂ ਦੇ ਸ਼ਬਦ ਦੇ ਨਾਲ ਕਿਸੇ ਨੇ ਗੁਰਸਿੱਖ ਨੇ ਪ੍ਰੇਮ ਪਾ ਲਿਆ, ਤੇ ਉਹਦੇ ਮਹਾਰਾਜ ਕਹਿੰਦੇ ਨੇ ਤੇਰਾ ਜੀਵਨ ਸੋਹਣਾ ਬਣ ਜੂ, ਹੌਲੀ ਹੌਲੀ ਜੀਵਨ ਤੇਰਾ ਬਦਲ ਜੂਗਾ, ਤੂੰ ਬਾਣੀ ਦੇ ਨਾਲ ਜੁੜ ਜਾਵੇਂਗਾ, ਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲੇਗਾ। ਇੱਥੇ ਤੁਹਾਡੇ ਲਾਗੇ ਪਿੰਡ ਹੈ ਛੱਬੀ ਏ ਪੀ ਡੀ ਸ਼ਾਇਦ। ਗੁਰਮੁਖ ਪਿਆਰੇ ਇੱਧਰ ਜਦੋਂ ਆਪਾਂ ਅਨੂਪਗੜ੍ਹ ਨੂੰ ਜਾਂਦੇ ਉੱਥੇ ਆਉਂਦੀ ਹੈ, ਉਹ ਬਾਬਿਆਂ ਦਾ ਗੁਰਦੁਆਰਾ ਬਣਿਆ। ਮੈਂ ਉਸ ਨਗਰ ਦੇ ਵਿੱਚ ਦੋ ਤਿੰਨ ਵਾਰ ਗੁਰਬਾਣੀ ਦੀ ਵਿਚਾਰ ਕਰਨ ਗਿਆ। ਇੱਕ ਗੁਰਮੁਖ ਪਿਆਰਿਓ ਨਾਇਕ ਬਰਾਦਰੀ ਦਾ ਨੌਜਵਾਨ ਬੱਚਾ ਹੈ, ਨਾਇਕ ਬਰਾਦਰੀ ਦਾ। ਗੁਰਮੁਖ ਪਿਆਰੇ ਨੂੰ ਕੋਈ ਸਮੱਸਿਆ ਹੈ, ਉਹਨਾਂ ਗੁਰਮੁਖ ਪਿਆਰਿਆਂ ਨੇ ਬਾਣੀ ਨੂੰ ਸੁਣਿਆ ਹੋਵੇਗਾ ਕਿਤੇ, ਗੁਰਬਾਣੀ ਦੀ ਗੱਲ ਸੁਣੀ ਹੈ, ਤੇ ਉਹ ਕਹਿੰਦਾ ਵੀ ਮੇਰਾ ਕੋਈ ਪਤਾ ਨਹੀਂ ਕਦੋਂ ਮੈਂ ਸੰਸਾਰ ਤੋਂ ਚਲੇ ਜਾਣਾ। ਤੇ ਉਹਨੇ ਪ੍ਰਬੰਧਕਾਂ ਨਾਲ ਮਿਲਿਆ ਤੇ ਅੰਮ੍ਰਿਤ ਛਕ ਕੇ ਗੁਰੂ ਕਾ ਸਿੰਘ ਬਣ ਗਿਆ। ਮੈਂ ਕਹਿਣ ਤੋਂ ਭਾਵ ਇਹ ਹੈ ਵੀ ਦੇਖੋ, ਕਹਿੰਦਾ ਮੈਂ ਜਾਣਾ ਤੇ ਹੈਗਾ ਹੀ ਹੈ, ਅੱਜ ਨਹੀਂ ਤੇ ਕੱਲ ਮੈਨੂੰ ਮੌਤ ਆ ਜਾਣੀ ਹੈ, ਪਰ ਕਿਉਂ ਨਾ ਫਿਰ ਮੈਂ ਜਿਹੜਾ ਕੁਛ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਮੈਂ ਉਹਦੇ ਮੁਤਾਬਕ ਆਪਣਾ ਜੀਵਨ ਬਤੀਤ ਕਰਕੇ ਤੇ ਸੰਸਾਰ ਤੋਂ ਜਾਵਾਂ। ਅਸੀਂ ਅੱਜ ਆਏ ਹਾਂ, ਮਹਾਰਾਜ ਨੇ ਪਾਵਨ ਬਾਣੀ ਦੇ ਵਿੱਚ ਇੱਕ ਬਚਨ ਕੀਤਾ, ਆਈ ਆਗਿਆ ਪਿਰਹੂ ਬੁਲਾਇਆ, ਨਾ ਧਨ ਪੁੱਛੀ ਨਾ ਮਤਾ ਪਕਾਇਆ, ਊਠ ਸੁਧਾਰੋ ਸੂਟਰ ਮਾਟੀ, ਨਾਨਕ ਮਿਤਨ ਮਹਾਸਾ ਏ। ਅਸੀਂ ਉਹਦੀ ਆਗਿਆ ਵਿੱਚ ਆਏ ਹਾਂ ਤੇ ਪਿਆਰੇ ਜਿੱਦੇ ਉਹਦੀ ਆਗਿਆ ਆ ਗਈ ਉਹਦੇ ਅਸੀਂ ਇਸ ਸੰਸਾਰ ਨੂੰ ਛੱਡ ਕੇ ਚਲੇ ਜਾਣਾ ਹੈ। ਤੇ ਫਿਰ ਮੈਂ ਇੱਕ ਬੇਨਤੀ ਕਰਦਾ ਹੁੰਦਾ, ਫਿਰ ਕਾਹਦੇ ਵਾਸਤੇ ਰੌਲਾ ਪਾਇਆ? ਫਿਰ ਕਿਉਂ ਨਾ ਅਸੀਂ ਸਾਰੇ ਇਕੱਤਰ ਹੋ ਜੇ। ਮਹਾਰਾਜ ਦੀ ਬਾਵਨ ਬਾਣੀ ਦਾ ਸ਼ਬਦ ਪੜੋ, ਸਾਹਿਬ ਕਹਿੰਦੇ ਹੋ ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰਨਾਮੇ ਕੀ ਹੋਵੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਈ। ਗੁਰਮੁਖਾਂ ਗੁਰਮੁਖਾਂ ਦੀ ਲਾਈਨ ਵਿੱਚ ਬਹਿ ਜਾਈਏ। ਅੱਜ ਬੜਾ ਕੁਝ ਹੋ ਰਿਹਾ ਹੈ, ਹਰੇਕ ਮਨੁੱਖ ਕਿਵੇਂ ਨਾ ਕਿਵੇਂ ਕਿਸੇ ਨਾ ਕਿਸੇ ਪਾਸੇ ਭੱਜਿਆ ਫਿਰਦਾ ਹੈ ਤੇ ਮਹਾਰਾਜ ਕਹਿੰਦੇ ਭੱਜਦੇ ਬੜੇ ਐ, ਆਖਰਕਾਰ ਆਉਣਾ ਉੱਥੇ ਹੀ ਹੈ। ਜੇ ਬਹੁਤਾ ਕਮਾ ਲਿਆਂਦਾ ਤਾਂ ਵੀ ਉੱਥੇ ਹੀ ਆਉਣਾ ਤੇ ਜਿਹਦੇ ਕੋਲੇ ਥੋੜਾ ਹੈ ਉਹਨੇ ਵੀ ਉੱਥੇ ਹੀ ਆਉਣਾ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਤੈਨੂੰ ਆਹ ਮਨੁੱਖਾ ਜਨਮ ਮਿਲਿਆ, ਭਈ ਪ੍ਰਾਪਤ ਮਾਨੁਖ ਦੇਵਰੀਆ, ਗੋਬਿੰਦ ਮਿਲਣ ਕੀ ਇਹੋ ਤੇਰੀ ਬਰੀਆ, ਸਾਨੂੰ ਵਾਰੀ ਮਿਲੀ ਹੈ। ਤੇ ਪਿਆਰੇ ਜੇ ਆ ਇਸ ਵਾਰੀ ਨੂੰ ਟਪਾ ਲਿਆ ਨਾ, ਤੁਹਾਡੇ ਨਹਿਰਾਂ 'ਚ ਪਾਣੀ ਆਇਆ ਹੋਵੇਗਾ।